ਜਿਸ ਕੁਹਾੜੀ ਦੇ ਨਾਲ ਪੰਥ ਦੀਆਂ ਇਹ ਸਾਰੀਆਂ ਲੰਗਰਾਂ ਛਾਂਗੀਆਂ ਗਈਆਂ ਨੇ ਉਹਦੇ ਵਿੱਚ ਧਾਮੀ ਸਾਹਿਬ ਦਸਤਾ ਬਣੇ ਰਹੇ ਕਾਫੀ ਚਿਰ। ਅਕਾਲੀ ਦਲ ਆਪਣੇ ਅਕਾਲ ਚਲਾਣੇ ਦੀਆਂ ਅੰਤਿਮ ਰਸਮਾਂ ਕਰ ਰਿਹਾ। ਇੱਕ ਵਿਅਕਤੀ ਪਿੱਛੇ, ਇੱਕ ਪਰਿਵਾਰ ਪਿੱਛੇ ਸਾਰੀਆਂ ਸੰਸਥਾਵਾਂ ਨੂੰ ਦਾਅ ਤੇ ਲਾ ਦੇਣਾ, ਇਹ ਪਹਿਲੀ ਵਾਰੀ ਇਤਿਹਾਸ 'ਚ ਹੋ ਰਿਹਾ। ਅਕਾਲ ਤਖਤ ਦੇ ਨਾਲ ਅਬਦਾਲੀ ਮੱਥਾ ਲਾਉਂਦਾ ਹੈ। ਇੰਦਰਾ ਗਾਂਧੀ ਦਾ ਇਤਿਹਾਸ ਅਸੀਂ ਪੜ੍ਹਦੇ ਹਾਂ। ਇਹ ਪਹਿਲੀ ਵਾਰੀ ਹੋ ਰਿਹਾ ਕਿ ਅਕਾਲੀ ਦਲ ਅਕਾਲ ਤਖਤ ਨੂੰ ਚੁਣੌਤੀ ਦੇ ਰਿਹਾ।
ਆਖਿਰ ਧਾਮੀ ਸਾਹਿਬ ਮਤਲਬ ਐਡਾ ਵੱਡਾ ਫੈਸਲਾ ਯਕਦਮ ਕਿਵੇਂ ਲੈ ਲੈਂਦੇ ਆ? ਅਜੇ ਤੇ ਡੇਢ ਮਹੀਨਾ ਹੋਇਆ ਉਹਨਾਂ ਨੂੰ ਚੁਣਿਆ ਗਿਆ ਔਰ ਬੜੀ ਕਸ਼ਮਕਸ਼ 'ਚ ਚੁਣਿਆ ਗਿਆ ਔਰ ਖੁਸ਼ ਸੀ, ਕਹਿੰਦੇ ਮੈਨੂੰ ਮੇਰੇ ਵੱਡੇ ਭਾਗ ਨੇ ਮੈਨੂੰ ਸੇਵਾ ਮਿਲੀ ਹੈ। ਤਾਂ ਕਿਹੜੀ ਗੱਲ ਹੋ ਜਾਂਦੀ ਜਿਹੜੀ ਵੱਡੇ ਭਾਗਾਂ ਵਾਲੀ ਸੇਵਾ ਐਡੀ ਛੇਤੀ ਛੱਡ ਦੇ ਦਿੰਦੇ ਧਾਮੀ ਸਾਹਿਬ? ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾਂ ਵਾਲਾ ਧੜਾ ਹੈ, ਉਹ ਕਹਿੰਦਾ ਜੀ ਅਸੀਂ ਤੇ 33 ਲੱਖ ਤੋਂ ਵੱਧ ਵਿਅਕਤੀ ਭਰਤੀ ਕਰ ਲਏ ਨੇ, ਸਾਰਾ ਪੰਜਾਬ ਸਾਡੇ ਨਾਲ ਹੈ।
ਮੈਨੂੰ ਅੱਧੀ ਦਰਜਨ ਤੋਂ ਵੱਧ ਬੰਦਿਆਂ ਦੇ ਨਾਂ ਦੱਸੋ ਜਿਹੜੇ ਅੱਜ ਦੀ ਘੜੀ 'ਚ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਬੋਲ ਰਹੇ ਆ।
ਜਿਹੜਾ ਫਿਰ 33 ਲੱਖ 34 ਲੱਖ ਭਰਤੀ ਕੀਤਾ, ਉਹ ਕਿਹਦੇ ਨਾਲ ਹੈ?
ਉਹ ਸੜਕ ਤੇ ਨਹੀਂ, ਉਹ ਕਾਗਜ਼ਾਂ 'ਚ ਹੋ ਸਕਦਾ ਹੈ।